ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਅਹ ਅੱਜ ਐਕਸੀਡੈਂਟ ਹੋਇਆ ਹੈਗਾ ਫੋਰਚੂਨਰ ਗੱਡੀ ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਸੀ ਜੀ।
ਕਿਵੇਂ ਹੋਇਆ ਹਾਦਸਾ ਸਰ?
ਅਸੀਂ ਨਾ ਜੀ ਮੋਗੇ ਤੋਂ ਆ ਰਹੇ ਸਾਂ, ਅਸੀਂ ਚੱਲੇ ਹਾਂ ਕਾ- ਕੋਟੀ ਅਹ ਕੋਟੀ ਸਿੰਘ ਕਾਦਰ ਵਾਲਾ ਪਿੰਡ। ਮੇਰੇ ਨਾਲ ਉੱਥੇ ਚਾਚੀ ਜੀ ਨੇ, ਉਹਨਾਂ ਨੂੰ ਲੈਣ ਚੱਲਿਆ ਸੀ। ਆ ਵੀਰ ਕਰੇਟਾ ਵਾਲਾ ਗੱਡੀ ਬਹੁਤ ਇਹਦੀ ਤੇਜ਼ ਸੀ। ਇਹਨੇ ਪਹਿਲਾਂ ਮਾਰੀ ਟੱਕਰ ਸਵਿਫਟ ਵਾਲੀ ਨੂੰ ਸਾਈਡ ਮਾਰ ਕੇ, ਸਾ- ਮਗਰੇ ਮੇਰੀ ਗੱਡੀ ਆਉਂਦੀ ਸੀ, ਫਿਰ ਮੇਰੀ ਗੱਡੀ ਬਹੁਤ ਜ਼ਿਆਦਾ ਜ਼ੋਰ ਦੀ ਹਿੱਟ ਹੋਇਆ ਏ। ਅਜੇ ਸਾਡੀਆਂ ਲੱਗੀਆਂ ਸੀਟ ਬੈਲਟਾਂ ਕਰਕੇ ਸਾਡਾ ਬਚਾਅ ਹੋ ਗਿਆ।
ਤੁਸੀਂ ਅਹ, ਦੋ ਜਣੇ ਸੀ ਗੱਡੀ?
ਹਾਂਜੀ, ਅਸੀਂ ਦੋਵੇਂ ਜਾਣੇ ਸੀ ਜੀ।
ਅਹ, ਠੀਕ ਹੈ?
ਹਾਂਜੀ, ਅਸੀਂ ਠੀਕ ਹਾਂ ਜੀ। ਸਾਡੇ ਕੋਲ ਸੀਟ ਬੈਲਟਾਂ ਲੱਗ- ਉਹਦੀ ਗੱਡੀ ਜ਼ਿਆਦਾ ਸਪੀਡ ਤੇ ਸੀ।
ਜ਼ਿਆਦਾ ਸਪੀਡ ਸੀ ਗੱਡੀ? ਕਾਫੀ ਸਪੀਡ ਸੀ ਪਿੱਛੋਂ?
ਹਾਂਜੀ।
ਹੋਰ ਗੱਡੀ ਕੋਈ ਹਿੱਟ ਕੀਤੀ ਉਹਨੇ?
ਹਾਂਜੀ, ਪਹਿਲਾਂ ਸਵਿਫਟ 'ਚ ਮਾਰੀ ਹੈ ਜੀ ਉਹਨੇ।
ਪਹਿਲਾਂ ਸਵਿਫਟ 'ਚ ਮਾਰੀ ਹੈ?
ਸਵਿਫਟ 'ਚ ਮਾਰ ਕੇ ਬਾਅਦ 'ਚ ਮੇਰੀ ਗੱਡੀ 'ਚ ਵੱਜਾ।
ਫਿਰ ਤੁਹਾਡੇ 'ਚ ਵੱਜੀ ਹੈ।
ਹਾਂਜੀ ਹਾਂਜੀ।
ਅਹ, ਤੁਸੀਂ ਫਿਰੋਜ਼ਪੁਰ ਤੋਂ ਆਏ ਸੀਗੇ?
ਮੈਂ ਨਹੀਂ ਨਹੀਂ ਮੈਂ ਮੋਗੇ ਤੋਂ ਆ ਰਿਹਾ ਸੀ। ਮੈਂ ਚੰਡੀਗੜ੍ਹ ਤੋਂ ਮੋਗਾ, ਮੋਗੇ ਇੱਧਰ ਆ ਰਿਹਾ ਸੀ।
ਮੋਗੇ ਤੋਂ ਗਾਂਹ ਕੋਟ ਸਦਰ ਖਾਂ ਜਾ
ਹਾਂਜੀ, ਸਾਡੇ ਪਿੰਡ ਕਾਦਰ ਵਾਲਾ ਜੀ, ਸਾਡੇ ਪਿੰਡ ਕਾਦ ਪਿੰਡ ਜਾ ਰਿਹਾ ਸੀ ਕਾਦਰ ਵਾਲੇ। ਮੈਂ ਮੇਰੇ ਮਾਮਾ ਇੱਥੇ ਮਾਮਾ ਜੀ ਨੇ, ਇਹਨਾਂ ਕੋਲ ਚੱਲਿਆ। ਮੇਰੇ ਚਾਚੀ ਜੀ ਇੱਥੇ ਸੀ ਆਏ ਹੋਏ।
ਕੀ ਮੰਨਦੇ ਹੋ, ਗੱਡੀ ਜ਼ਿਆਦਾ ਸਪੀਡ ਸੀ?
ਹਾਂਜੀ।
ਗੱਡੀ ਦੀ ਸਪੀਡ ਜ਼ਿਆਦਾ?
ਸਾਡੀ ਉਹ ਗੱਡੀ ਸਪੀਡ ਤੇ ਸੀ, ਉਹ ਗੱਡੀ ਓਵਰ ਸਪੀਡ ਸੀ।
ਮੇਰਾ ਨਾਮ ਲੇਡੀ ਕਾਂਸਟੇਬਲ ਪਰਮਿੰਦਰ ਕੌਰ।
ਅੱਜ ਇੱਕ ਲੁਹਾਰੇ ਕੋਲੇ ਐਕਸੀਡੈਂਟ ਹੋਇਆ ਹੈਗਾ, ਕੀ ਕੀ ਕਿਵੇਂ ਕਿਵੇਂ ਹੋਇਆ ਹੈਗਾ, ਕਿਹੜੇ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਹੈਗਾ?
ਅ, ਹਾਂਜੀ, ਜਿਹੜਾ ਲੋਹਾਰੇ ਕੋਲ ਐਕਸੀਡੈਂਟ ਹੋਇਆ, ਉਹਦੇ ਵਿੱਚ ਤਕਰੀਬਨ ਤਿੰਨ ਗੱਡੀਆਂ ਜਿਹੜੀਆਂ ਉਹ ਹਾਦਸਾਗ੍ਰਸਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਡੀ ਜਿਹੜੀ ਆ ਉਹ ਕੋਟ ਈਸੇ ਖਾਂ ਵੱਲੋਂ ਆ ਰਹੀ ਦੱਸੀ ਜਾ ਰਹੀ ਸੀ, ਜਿਹੜੀ ਕਿ ਕਰੇਟਾ ਗੱਡੀ ਅ, ਚਲਾ ਮਨਜਿੰਦਰ ਸਿੰਘ ਰਿਹਾ ਸੀਗਾ, ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਇਹ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ ਗੱਡੀ, ਜਿਹਦੇ ਕਰਕੇ ਕਿ ਓਵਰਟੇਕਿੰਗ ਕਰਨ ਦੇ ਨਾਲ ਜਿਹੜੀਆਂ ਦੋ ਗੱਡੀਆਂ ਆ ਉਹ ਮਤਲਬ ਇਸ ਗੱਡੀ ਦੁਆਰਾ ਹਾਦਸਾਗ੍ਰਸਤ ਕੀਤੀਆਂ ਗਈਆਂ ਆ। ਕੋਟ ਈਸੇ ਖਾਂ ਵੱਲੋਂ ਮੋਗੇ ਵੱਲੋਂ ਆ ਰਹੀ ਜਿਹੜੀ ਗੱਡੀ ਸੀ, ਉਹਦਾ ਚਾਲਕ ਅਰਸ਼ਦੀਪ ਸਿੰਘ ਸਨ of Jagtar Singh ਦੱਸਿਆ ਜਾ ਰਿਹਾ ਆ।
ਵਾਸੀ ਕਿੱਥੋਂ?
ਵਾਸੀ ਇਹ ਹੈਗੇ ਨੇ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਂਦਾ ਬੋੜਾ। ਹਾਂਜੀ।
ਇੱਕ ਸਵਿਫਟ ਗੱਡੀ ਵੀ ਕੋਈ ਵੱਜੀ ਹੈਗੀ ਹੈ ਜੀ?
ਹਾਂਜੀ, ਸਵਿਫਟ ਗੱਡੀ ਜਿਹੜੀ ਦੱਸੀ ਜਾ ਰਹੀ ਆ, ਉਹ ਸਾਨੂੰ ਬਾਅਦ ਵਿੱਚ ਪਤਾ ਚੱਲਿਆ ਆ ਕਿ ਜਿਹੜੀ ਕਰੇਟਾ ਗੱਡੀ ਓਵਰਟੇਕਿੰਗ ਕਰਨ ਦੇ ਨਾਲ ਜਿਹੜੀ ਉਹ ਵੀ ਗੱਡੀ ਮਤਲਬ ਇਹ- ਇਹਨੇ ਹਿੱਟ ਕੀਤੀ ਆ। ਉਹਦਾ ਜਿਹੜਾ ਚਾਲਕ ਆ ਉਹ ਮਨਰਾਜ ਸਿੰਘ ਦੱਸਿਆ ਜਾ ਰਿਹਾ ਆ, ਸਨ of Gurmel Singh.
ਇਹ ਵਾਸੀ ਕਿੱਥੋਂ ਜੀ?
ਇਹ ਵਾਸੀ ਲੋਕਲ ਮੋਗਾ ਤੋਂ ਹੀ ਆ ਜੀ।
ਲੋਕਲ ਮੋਗਾ।
ਹਾਂਜੀ।
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ?
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕਿੱਦਾਂ ਜਿਹੜੇ ਡਰਾਈਵਰ ਸੀ ਉਹ ਕਿੱਦਾਂ?
ਡਰਾਈਵਰ, ਹਾਂਜੀ, ਜਿਹੜਾ ਕਰੇਟਾ ਗੱਡੀ ਵਾਲਾ ਜਿਹੜੀ ਗੱਡੀ ਓਵਰਟੇਕਿੰਗ ਕਰ ਰਹੀ ਸੀ, ਮਤਲਬ ਉਹਦਾ ਜਿਹੜਾ ਪੱਟ ਜਿਹੜਾ ਉਹ ਟੁੱਟ ਗਿਆ ਆ ਤਕਰੀਬਨ, ਤੇ ਕਾਫੀ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ ਆ, ਉਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ।
ਬਾਕੀ ਦੇ ਦੂਜੇ ਠੀਕ ਨੇ?
ਹਾਂਜੀ ਹਾਂਜੀ, ਉਹ ਬਾਕੀ ਠੀਕ ਨੇ ਜੀ।